ਜੈ ਮਾਤਾ ਦੀ। ਤੁਸੀਂ ਦੇਖ ਰਹੇ ਹੋ jagbani ਟੀਵੀ, ਮੈਂ ਭਵਨੀਤ ਕੌਰ। ਨਰਾਤੇ ਦਾ ਦੂਜਾ ਦਿਨ ਦੇਵੀ ਬ੍ਰਹਮਚਾਰਿਣੀ ਨੂੰ ਸਮਰਪਿਤ ਹੈ। ਦੇਵੀ ਮਾਂ ਨੂੰ ਭਗਤੀ, ਤਪੱਸਿਆ ਅਤੇ ਦ੍ਰਿੜਤਾ ਦਾ ਪ੍ਰਤੀਕ ਮੰਨਿਆ ਜਾਂਦਾ ਹੈ। ਦੇਵੀ ਦਾ ਰੂਪ ਬਹੁਤ ਹੀ ਮਨਮੋਹਕ ਅਤੇ ਵਿਸ਼ਾਲ ਹੈ। ਬ੍ਰਹਮ ਦਾ ਅਰਥ ਹੈ ਤਪੱਸਿਆ ਭਾਵ ਅਤੇ ਤਪ ਕਰਨ ਵਾਲੀ ਦੇਵੀ। ਨਾਰਦ ਜੀ ਦੀ ਸਲਾਹ ਤੇ ਉਹਨਾਂ ਨੇ ਕਈ ਹਜ਼ਾਰ ਸਾਲ ਤੱਕ ਭਗਵਾਨ ਸ਼ਿਵ ਦੀ ਤਪੱਸਿਆ ਕੀਤੀ। ਦੇਵੀ ਮਾਂ ਦੇ ਤਪਸਵੀ ਆਚਰਣ ਦੇ ਕਰਕੇ ਉਹਨਾਂ ਦਾ ਨਾਂ ਬ੍ਰਹਮਚਾਰਿਣੀ ਪੈ ਗਿਆ। ਦੇਵੀ ਮਾਂ ਦੇ ਇੱਕ ਹੱਥ ਵਿੱਚ ਜਪਮਾਲਾ ਅਤੇ ਦੂਜੇ ਹੱਥ ਵਿੱਚ ਕਮੰਡਲੂ ਹੁੰਦਾ ਹੈ। ਦੇਵੀ ਬ੍ਰਹਮਚਾਰਿਣੀ ਦੀ ਪੂਜਾ ਕਰਨ ਨਾਲ ਸ਼ਰਧਾਲੂਆਂ ਨੂੰ ਉਹਨਾਂ ਦੇ ਅਧਿਆਤਮਕ ਅਤੇ ਨਿੱਜੀ ਜੀਵਨ ਵਿੱਚ ਅਨੁਸ਼ਾਸਨ ਅਤੇ ਸਮਰਪਣ ਵਿਕਸਿਤ ਕਰਨ ਵਿੱਚ ਮਦਦ ਮਿਲਦੀ ਹੈ। ਮਾਤਾ ਦਾ ਪਸੰਦੀਦਾ ਫੁੱਲ ਚਮੇਲੀ ਦਾ ਹੈ, ਤਾਂ ਹੀ ਨਰਾਤੇ ਦੇ ਦੂਜੇ ਦਿਨ ਚਮੇਲੀ ਦੇ ਫੁੱਲ ਦੀ ਵਰਤੋਂ ਕਰਨੀ ਚਾਹੀਦੀ ਹੈ। ਮਾਂ ਦੇ ਆਸ਼ੀਰਵਾਦ ਨਾਲ ਉਹ ਕਦੇ ਵੀ ਫਰਜ਼ ਦੇ ਮਾਰਗ ਤੋਂ ਨਹੀਂ ਭਟਕਦਾ। ਉਸ ਨੂੰ ਹਰ ਕੰਮ ਵਿੱਚ ਸਫਲਤਾ ਮਿਲਦੀ ਹੈ।